ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ ਤੇ ਤਿੰਨੇ ਹੀ ਮੰਨ ਕੇ ਚੱਲ ਟੌਪ ਬਰੀਡ ਆ। ਪਹਿਲੇ ਨੰਬਰ ਤੇ ਜਰਸੀ ਦੇਖੋ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ।
ਦੂਜਾ ਸੂਆ। ਕਿੰਨੇ ਦਿਨ ਲਊ ਬਾਈ ਇਹ?
ਇਹ ਮਤਲਬ ਲੈ ਜੂ ਹਫਤਾ ਮੰਨ ਕੇ ਚੱਲ ਆ ਸੀ ਇਹਦੇ ਕੋਲੇ।
ਹਫਤੇ ਦੀ ਕੱਚੀ ਆ। ਢਿੱਲਾਂ ਦੇਖੋ ਬਾਈ ਬਹੁਤ ਪਈਆਂ, ਥਣ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਫੂਸ ਬੜਾ ਚੰਗਾ।
ਬੜੀ ਚੰਗੀ ਆ। 60 65 ਰੁਪਏ ਤੋਂ ਤਾਂ ਮੁੱਲ ਹੀ ਪੈਂਦਾ, 6 ਤੋਂ ਉੱਤੇ 6.5 ਫੈਂਟ।
ਓਕੇ ਬਾਈ, ਆਪਣੇ ਘਰ ਦੀ ਵਹਿੜ ਆ ਤਾਂ?
ਘਰ ਦੀ, ਘਰ ਦੀ ਜੀ, ਪੰਜਾਬ ਵਾਲੀ ਬੈਠ ਘਰ ਦੀ ਆ।
ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਚੋਈ ਆ ਮਤਲਬ ਸਾਲ ਭਰ ਆਪਾਂ।
ਮੋਬਾਈਲ ਨੰਬਰ ਬੋਲਿਓ ਜੀ।
87280 77901।
87280
77901।
77921 ਹੈ ਬਾਈ ਦਾ ਕੰਟੈਕਟ ਨੰਬਰ ਆ। ਦੰਦੋਂ ਖੀਰੀ ਆ ਨਾ ਬਾਈ?
ਹਾਂ, ਖੀਰੀ ਹੈ।
ਕਿਹੜਾ ਸੂਆ? ਪਹਿਲਾ ਸੂਆ ਸੂਈ ਆ?
ਪਹਿਲਾ ਜੀ।
ਪਹਿਲਾ ਸੂਆ, ਦੰਦੋਂ ਖੀਰੀ ਬਾਈ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਆ ਖੜੀ ਆ।
ਬੱਸੀ।
ਤੇ ਕਿੰਨਾ ਕੁ ਬੋਲਾ ਤਿਆਰ ਆ ਬਾਈ?
ਇਹਦੇ ਥੱਲੇ 10 ਲੀਟਰ ਬੋਲਾ ਤਿਆਰ ਆ।
ਕਦੋਂ ਸੂਈ ਆ ਇਹ?
ਇਹਨੂੰ 5-6 ਦਿਨ ਹੋਇਆ।
5 ਤੋਂ 6 ਦਿਨ ਹੋਇਆ।
ਹਫ਼ਤਾ ਲਾ
ਲੇਵਾ ਬਹੁਤ ਚੰਗਾ, ਫੇਸ ਫੂਸ ਬੜਾ ਚੰਗਾ, ਦੰਦੋਂ ਖੀਰੀ ਆ, ਬਰੀਡ ਫੁੱਲ ਆ, ਚਮਕ ਫੁੱਲ ਆ। ਤੇ ਆ ਕਿਹੜਾ ਸੂਆ?
ਪਹਿਲਣੀ ਇਹ।
ਇਹ ਕਦੋਂ ਸੂਈ ਆ?
ਇਹਨੂੰ ਹਫਤਾ ਇਹਨੂੰ ਲਾ ਲਾ 7।
ਬੱਚਾ ਇਹਦੇ ਮਗਰ ਬੱਚਾ ਖੜਾ ਵੀ।
18 ਲੀਟਰ ਦੁੱਧ ਤਿਆਰ ਹੈ ਇਸ ਲਈ।
18 ਲੀਟਰ।
ਹਾਂ।
ਵੈੜ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਚੁਆਈ ਕਰੀ ਵੀ ਆ, ਪੂਰਾ ਪੂਰਾ ਤੜਕਾ ਨਹੀਂ ਆਪਾਂ ਛੱਡਿਆ ਵਾ ਦੁੱਧ ਜਾਂ ਕਿੰਨਾ ਦੋ ਟਾਈਮ।
ਠੀਕ ਆ ਬਾਈ, ਧੰਨਵਾਦ।